ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਡਾਕਟਰ ਸ਼ਾਮ ਸਿੰਘ ਕੁੰਡਲਸ, Kundlas clinic, ਮੇਨ ਬਾਜ਼ਾਰ ਬੇਲਾ, ਨੇੜੇ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ। ਮੈਂ ਲਗਭਗ ਪਿਛਲੇ 28-30 ਸਾਲ ਤੋਂ ਪਬਲਿਕ ਹੈਲਥ ਤੇ ਕੰਮ ਕਰ ਰਿਹਾ ਹਾਂ ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਬੜੀ ਬਖਸ਼ਿਸ਼ ਹੈ ਸੱਚੇ ਪਾਤਸ਼ਾਹ, ਦੂਰੋਂ ਦੂਰੋਂ ਲੋਕ ਸਾਡੇ ਕੋਲ ਇਲਾਜ ਵਾਸਤੇ ਆਉਂਦੇ ਆ। ਔਰ ਪਿਛਲੇ 10-12 ਸਾਲ ਤੋਂ ਡੀ ਐਡਿਕਸ਼ਨ ਤੇ ਜਿਹੜੀ ਸਾਡੀ ਮੈਡੀਸਨ ਆ, ਬਹੁਤ ਸਫਲਤਾਪੂਰਵਕ ਆਯੁਰਵੈਦਿਕ ਮੈਡੀਸਨ ਜਿਹੜੀ ਬੜੀ ਲੋਕਾਂ ਨੇ ਸਲਾਹੀ ਆ ਤੇ ਬਹੁਤ ਲੋਕਾਂ ਨੇ ਇਹਦਾ ਫਾਇਦਾ ਉਠਾਇਆ ਔਰ ਦੇਸ਼ਾਂ ਵਿਦੇਸ਼ਾਂ ਤੱਕ ਸਾਨੂੰ ਲੋਕਾਂ ਦਾ ਪਿਆਰ ਮਿਲਿਆ ਹੈ। ਸੋ ਗੁਰੂ ਸਾਡੀ ਅਰਦਾਸ ਹੈ, ਬੇਨਤੀ ਹੈ ਕਿ ਮਤਲਬ ਇਸੇ ਤਰ੍ਹਾਂ ਹੀ ਆਪਾਂ ਇਹ ਕੰਮ ਕਰਦੇ ਰਹੀਏ। ਔਰ ਅਸੀਂ ਆਪਣੇ ਸਾਡੇ ਜਿਹੜੇ ਪੇਸ਼ੈਂਟ ਠੀਕ ਹੁੰਦੇ ਆ, ਉਹਨਾਂ ਦੀਆਂ ਅਸੀਂ ਕੁਝ ਵੀਡੀਓਜ਼ ਵਗੈਰਾ ਆਪਣੇ ਚੈਨਲਾਂ ਤੇ, ਜਿਹੜੇ ਸਾਡੇ ਫੇਸਬੁੱਕ ਚੈਨਲ ਨੇ, ਜਿਵੇਂ ਡਾਕਟਰ ਸ਼ਾਮ ਸਿੰਘ ਕੁੰਡਲਸ, Dr. Kundlas Clinic bela, Kundlas Ayurveda, ਇਹਨਾਂ ਤੇ ਅਸੀਂ ਆਪਣੇ ਪੇਸ਼ੈਂਟ ਦੇ ਰਿਵਿਊ ਵਗੈਰਾ ਜਾਂ ਉਹਨਾਂ ਦੇ ਆਪਣੇ ਜਿਹੜੇ ਐਕਸਪੀਰੀਅੰਸ ਆ ਉਹ ਪਾਉਂਦੇ ਰਹਿੰਦੇ ਆ, ਵੀਡੀਓਜ਼ ਵਗੈਰਾ ਅਸੀਂ ਪਾਉਂਦੇ ਰਹਿੰਦੇ ਆ। ਤੇ ਹੁਣ ਅਸੀਂ ਹੋਰ ਇੱਕ ਨਵਾਂ ਵਾਧਾ ਕੀਤਾ ਹੈ ਤਾਂ ਕਿ ਅਸੀਂ ਇੱਕ ਆਪਣਾ YouTube channel ਬਣਾਉਣ ਲੱਗੇ ਹਾਂ, Dr. Kundlas Clinic bela, ਜਿਹੜਾ ਕਿ ਤੁਸੀਂ ਸੋਸ਼ਲ ਮੀਡੀਆ ਸਾਨੂੰ ਬੜਾ ਪਹਿਲਾਂ ਵੀ ਪਿਆਰ ਬਖਸ਼ਦੇ ਹੋ, ਉਮੀਦ ਹੈ ਸਾਡੇ ਇਸ ਚੈਨਲ ਨੂੰ ਵੀ ਪਿਆਰ ਬਖਸ਼ੋਗੇ। ਔਰ ਅਸੀਂ ਥੋੜ੍ਹੇ ਦਿਨ ਪਹਿਲਾਂ ਕੁਝ ਵੀਡੀਓਜ਼ ਪਾਈਆਂ ਵੀ ਸੀ, ਪਰ ਕੁਝ ਰੁਝੇਵਿਆਂ ਕਾਰਨ ਕਰਕੇ ਅਸੀਂ ਕੰਟੀਨਿਊ ਨਹੀਂ ਕਰ ਸਕੇ। ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ 'ਚ ਨਵੀਆਂ ਨਵੀਆਂ ਚੀਜ਼ਾਂ, ਨਵੀਆਂ ਨਵੀਆਂ ਹੈਲਥ ਦੇ ਸੰਬੰਧੀ ਤੁਸੀਂ ਕਿਵੇਂ ਆਪਣਾ ਇਲਾਜ ਕਰਨਾ ਹੈ, ਜਿਹੜੇ ਬੱਚੇ, ਜਿਹੜੇ ਸਾਡੇ ਕੋਈ ਰਿਸ਼ਤੇਦਾਰ, ਕੋਈ ਸਾਡਾ ਆਂਢੀ ਗੁਆਂਢੀ, ਕੋਈ ਵੀ ਕਿਸੇ ਵੀ ਕਾਰਨ ਕਰਕੇ ਜਿਹਦੀ ਸਿਹਤ ਖਰਾਬ ਹੈ ਜਾਂ ਐਡਿਕਸ਼ਨ ਦੇ ਵਿੱਚ ਆ ਗਿਆ, ਤੁਸੀਂ ਸਾਡੀਆਂ ਵੀਡੀਓਜ਼ ਦੇਖ ਕੇ ਲਾਹਾ ਲੈ ਸਕਦੇ ਹੋ। ਕੁਛ ਇਸ ਤਰ੍ਹਾਂ ਦੀ ਚੀਜ਼ਾਂ ਵੀ ਅਸੀਂ ਉਪਚਾਰ ਦੱਸਿਆ ਕਰਾਂਗੇ ਜਿਹੜੇ ਤੁਸੀਂ ਘਰ ਬਣਾ ਕੇ ਆਪ ਆਪਣੇ ਤੇ ਟਰਾਈ ਕਰ ਸਕਦੇ ਹੋ ਔਰ ਤੁਹਾਨੂੰ ਬਹੁਤ ਫਾਇਦਾ ਦੇਣਗੇ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਨੂੰ ਪਿਆਰ ਬਖਸ਼ੋਗੇ ਤੇ ਮਹਾਰਾਜ ਕਿਰਪਾ ਕਰਨ ਆਪਾਂ ਰਲ ਮਿਲ ਕੇ ਇਸ ਚੀਜ਼ ਨੂੰ ਹੋਰ ਅਪਰੂਵ ਕਰਨਾ ਹੈ। ਤੇ ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ ਕੰਟੀਨਿਊ ਮਿਲਦੇ ਰਵਾਂਗੇ ਤੁਹਾਨੂੰ ਨਵੀਆਂ ਨਵੀਆਂ ਵਿਸ਼ਿਆਂ ਤੇ ਨਵੀਆਂ ਨਵੀਆਂ ਗੱਲਾਂ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।